ਘਰ 'ਚ ਵੜ ਕੇ ਬਦਮਾਸ਼ਾਂ ਨੇ ਕੁੜੀ ਨੂੰ ਮਾਰੀਆਂ ਗੋਲੀਆਂ।
ਹੈਗੀ ਹੈ ਹੇਮਪ੍ਰੀਤ ਕੌਰ ਉਰਫ ਹੇਮਾ, ਉਹ ਅੰਦਰ ਘਰ ਦੇ ਵਿੱਚ ਇਕੱਲੀ ਸੀਗੀ ਤੇ ਦੋ ਅਣਪਛਾਤੇ ਬੰਦੇ ਮੋਟਰਸਾਈਕਲ ਤੇ ਆਏ ਸੀਗੇ ਤੇ ਉਹਨਾਂ ਨੂੰ ਇੱਕ ਬੰਦਾ ਅੰਦਰ ਵੜ ਕੇ ਤੇ ਗੋਲੀ ਮਾਰ ਕੇ ਉੱਥੋਂ।
ਗੋਲੀ ਵੱਜਣ ਕਾਰਨ ਕੁੜੀ ਦੀ ਮੌਤ, ਕਾਤਲ ਮੌਕੇ ਤੋਂ ਫਰਾਰ।
ਚੌਂਕ ਦੇ ਵਿੱਚ ਆਵਾਜ਼ ਆ ਗਈ ਵੀ ਹਾਂ ਗੋਲੀਆਂ ਚੱਲੀਆਂ ਆ, ਇੰਨਾ ਨਹੀਂ ਪਤਾ ਵੀ ਕਿਹੜੇ ਚੱਲੀਆਂ। ਜਦੋਂ ਬਾਹਰ ਆਏ ਫਿਰ
ਪਤਾ ਲੱਗਾ ਵੀ
ਘਰ 'ਚ ਮਚਿਆ ਚੀਕ ਚਿਹਾੜਾ, ਇਲਾਕੇ 'ਚ ਦਹਿਸ਼ਤ ਦਾ ਮਾਹੌਲ।
ਦਰਾਣੀ ਦੀ ਕੁੜੀ।
ਦਰਾਣੀ ਨੂੰ ਕੀ ਨਾਂ ਕੀ ਸੀਗਾ?
ਹੇਮਪ੍ਰੀਤ।
ਕਿੰਨੇ ਕੁ ਸਾਲ ਦੀ ਸੀ ਉਹ?
40-42 ਸਾਲ ਦੀ ਹੈ ਤੇ ਇਹਦੇ ਇੱਥੇ ਇਹਦਾ ਮਫਲਰ ਕੀਤਾ ਆ ਤੇ ਇੱਥੇ ਬੈਕ ਸਾਈਡ ਪਾਇਆ ਸੀਗਾ।
ਅੱਛਾ, ਹਿੰਮਾ ਵਾ ਜਿਹੜੀ ਇਹ ਮੈਰਿਡ ਸੀ?
ਉਹ ਮੋਟਰਸਾਈਕਲ ਤੇ। ਹਾਂਜੀ।
ਜੀ ਹਾਂ, ਪੰਜਾਬ ਦੇ ਵਿੱਚ ਕਤਲ ਦੀ ਇੱਕ ਵੱਡੀ ਵਾਰਦਾਤ ਹੋਈ ਹੈ ਤੇ ਜਾਣਕਾਰੀ ਦੇ ਮੁਤਾਬਿਕ ਸ਼ਰੇਆਮ ਘਰ ਦੇ ਵਿੱਚ ਦਾਖਲ ਹੋ ਕੇ ਬਦਮਾਸ਼ਾਂ ਵੱਲੋਂ ਕੁੜੀ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ ਤੇ ਇਸ ਕਾਰਨ ਕੁੜੀ ਦੀ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਕਤਲ ਦੀ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੋਟਰਸਾਈਕਲ ਤੇ ਆਏ ਦੋਵੇਂ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ ਨੇ ਤੇ ਇਸ ਵਾਰਦਾਤ ਤੋਂ ਬਾਅਦ ਪੀੜਤ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪੀੜਤ ਪਰਿਵਾਰ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਚੌਂਕ ਦੇ ਵਿੱਚ ਆਵਾਜ਼ ਆ ਗਈ ਵੀ ਹਾਂ ਗੋਲੀਆਂ ਚੱਲੀਆਂ ਆ, ਇੰਨਾ ਨਹੀਂ ਪਤਾ ਵੀ ਕਿਹੜੇ ਚੱਲੀਆਂ। ਜਦੋਂ ਬਾਹਰ ਆਏ ਫਿਰ
ਪਤਾ ਲੱਗਾ ਵੀ
ਕੱਲ੍ਹ ਆਪਣਾ ਸਲੂਨ ਦਾ ਕੰਮ ਸ਼ੁਰੂ ਕੀਤਾ ਸੀ?
ਕੱਲ ਹੀ ਹਜੇ ਘਰੇ ਹੀ ਅੰਦਰ ਹੀ ਉਹ ਸਮਾਨ ਉੱਤੇ ਪਿਆ।
ਉਹਨਾਂ ਨੇ ਇਹਨਾਂ ਦੀ ਬੇਟੀ ਹਜੇ ਸਟਾਰਟ ਹੀ ਕੀਤਾ ਸੀ।
ਇਹਨਾਂ ਇਹਦੇ ਨਾਲ ਸਟਾਰਟ ਕੀਤਾ ਸੀ।
ਇਹ ਹਜੇ ਕਲਾਸ ਲਾ ਕੇ ਗਈ, ਇੱਕ ਕਲਾਇੰਟ ਨੂੰ ਸਿਖਾਉਂਦੀ ਪਈ ਸੀਗੀ। 10 ਵਜੇ ਨਾ ਆਏ ਤੁਸੀਂ? ਮੈਂ 1 ਵਜੇ ਗਏ, ਉਹਨੂੰ ਕੁੜੀ ਨੂੰ ਸਿਖਾ ਕੇ ਪੁੱਛ ਕੇ ਗਏ ਭੂਆ ਜੀ ਤੁਸੀਂ।
ਇਹ ਕਲਾਇੰਟ ਕਰਕੇ ਗਈ।
ਅੱਛਾ, ਡਿਵੋਰਸ ਹੋਇਆ ਹੋਇਆ ਸੀਗਾ?
ਉਹਨਾਂ ਦਾ ਡਿਵੋਰਸ ਇੰਨਾ ਨਹੀਂ ਪਤਾ।
ਕਿੰਨੀ ਦੇਰ ਤੋਂ? ਹਸਬੰਡ ਦਾ ਕੀ ਨਾਮ?
ਉਹ ਨਹੀਂ
ਇਹ ਵੀ ਨਹੀਂ ਪਤਾ।
ਕਿਹੜੀ ਜਗ੍ਹਾ ਤੋਂ ਆਏ ਹੋ ਸੀ?
ਇਹ ਮੈਂ ਅਮਰੀਕਾ ਤੋਂ ਗਏ, ਪਹਿਲਾਂ ਪੁਰਤਗਾਲ ਚ ਸੀ।
ਬੇਟਾ ਤੂੰ ਆਈ।
ਡਿਵੋਰਸ ਹੋ ਗਿਆ, ਉਸ ਤੋਂ ਬਾਅਦ ਇਹ ਕਾਫੀ ਟਾਈਮ ਤੋਂ ਇੱਥੇ ਰਹਿ ਰਹੇ ਸੀ। ਇਹਨਾਂ ਦੀ
ਆ ਜਾ ਪੁੱਤ।
ਆ ਜਾ, ਆ ਜਾ।
ਸਿਸਟਰ ਇਹਨਾਂ ਦੀ ਦੋ ਭੈਣ, ਹਾਂ, ਭਰਾ ਹੈ ਨਹੀਂ ਕੋਈ ਵੀ। ਤੇ ਫਿਰ ਇਹ ਹੁਣ ਗਏ ਸੀਗੇ ਥੋੜੇ ਟਾਈਮ ਲਈ, ਡੇਢ ਅਮਰੀਕਾ ਗਏ, ਫਿਰ ਕੈਨੇਡਾ।
ਇਹ ਆਂਟੀ ਦਾ
ਬੇਟੀ ਲਾਈ ਦਰਾਣੀ ਦੀ ਕੁੜੀ।
ਦਰਾਣੀ ਨੂੰ ਕੀ ਨਾਂ ਕੀ ਸੀਗਾ?
ਹੇਮਪ੍ਰੀਤ।
ਕਿੰਨੇ ਕੁ ਸਾਲ ਦੀ ਸੀ ਉਹ?
40-42 ਸਾਲ ਦੀ ਹੈ।
ਤੇ ਇਹ ਕੌਣ ਬੰਦੇ ਕੌਣ ਸੀ ਆਏ ਜਿਹੜੇ ਗੋਲੀ?
ਜਿਹੜੇ ਆਏ ਸੀ ਨਾ ਪਿੱਛੋਂ ਇੱਧਰ ਦੁਕਾਨਾਂ ਵੱਲੋਂ ਆਏ ਸੀਗੇ। ਮੈਂ ਆਪਣੇ ਬੂਹੇ ਦਰਵਾਜ਼ੇ ਮੂਹਰੇ ਬੈਠੀ ਆ। ਮੈਂ ਇਹਨੂੰ ਫੋਨ ਕੀਤਾ, ਮੈਂ ਕਿਹਾ ਹਿਮਾ ਬਾਹਰ ਲੰਗਰ ਲੱਗਾ ਆ ਤੇ ਤੂੰ ਆ ਜਾ ਦੁੱਧ ਪੀਏ। ਕਹਿੰਦੀ ਮੈਂ ਨਹੀਂ ਤਾਈ ਆਉਣਾ, ਨਾ ਮੈਂ ਦੁੱਧ ਪੀਣਾ ਨਾ ਮੈਂ ਆਉਣਾ। ਉਹ ਤੋਂ ਥੋੜਾ ਚਿਰ ਪਹਿਲਾਂ ਮੈਂ ਬਾਹਰ ਆਈ ਤਾਂ ਬਾਹਰ ਤੋਂ ਜਦੋਂ ਬਾਈ ਬਾਹਰ, ਮੈਂ ਕਿਹਾ ਹਿਮਾ ਰੋਟੀ ਖਾਧੀ? ਕਹਿੰਦੀ ਤਾਈ ਮੈਂ ਨਹੀਂ ਖਾਣੀ। ਮੈਂ ਇੱਕ ਪਿੰਨੀ ਖਾਧੀ ਦੁੱਧ, ਬਸ ਇੰਨੀਆਂ ਗੱਲਾਂ। ਜੇ ਮੈਂ ਵੀ ਆਇਆ ਤੇ ਮੈਂ ਵੀ ਨਾਲ ਹੀ ਜਾਣਾ ਸੀ, ਮੈਂ ਸਾਗ ਲੈਣ ਆਉਣਾ ਸੀ।
ਇਹ ਕਿੰਨੇ ਜਾਣੇ ਸੀਗੇ?
ਦੋ ਜਣੇ ਆਏ, ਇੱਕ ਨੇ ਦਰਵਾਜ਼ੇ ਸਾਡੇ ਤੋਂ ਅੱਗੇ ਗਾ ਗੇਟ ਦੇ।
ਮੋਟਰਸਾਈਕਲ ਆ ਤਾਂ ਇਹ ਜਿਹੜਾ ਬੰਦਾ ਆਇਆ ਸੀ ਬਾਹਰੋਂ ਤੇ ਇਹਦੇ ਇੱਥੇ ਏਦਾਂ ਮਫਲਰ ਕੀਤਾ ਆ ਤੇ ਇੱਥੇ ਬੈਕ ਸਾਈਡ ਪਾਇਆ ਸੀਗਾ।
ਅੱਛਾ, ਹਿੰਮਾ ਵਾ ਜਿਹੜੀ ਇਹ ਮੈਰਿਡ ਸੀ?
ਉਹ ਮੋਟਰਸਾਈਕਲ ਤੇ। ਹਾਂਜੀ।
ਅੱਛਾ, ਤੇ ਇਹ
ਕਿੰਨੇ ਬੱਚੇ ਕਿੰਨੇ ਸੀ ਇਹਦੇ?
ਇਹਨਾਂ ਦਾ ਇੱਕ ਬੇਟਾ ਉਹ ਇੰਗਲੈਂਡ ਚ, ਕੈਨੇਡਾ ਚ ਹੋ ਗਿਆ ਸੀ, ਡੇਢ ਮਹੀਨਾ ਹੀ ਹੋਇਆ।
ਤੇ ਬੱਚੇ ਨਾਲ ਹੀ ਸੀ ਹੁਣ ਮਾਤਾ ਦੇ?
ਬੱਚੇ ਨੇ ਬਾਹਰ ਆ।
ਬੱਚੇ ਬਾਹਰ ਆ।
ਅੱਛਾ, ਇਹ ਕਦੋਂ ਆਈ ਹੈ ਬਾਹਰੋਂ, ਕਦੋਂ ਆਈ?
ਬਾਹਰੋਂ ਡੇਢ ਮਹੀਨਾ ਹੋ
ਡੇਢ ਮਹੀਨਾ ਹੋ ਗਿਆ, ਠੀਕ ਆ। ਤੇ ਬਾਹਰ ਆਣਾ ਜਾਣਾ ਲੱਗਾ ਰਹਿੰਦਾ ਸੀ?
ਬਾਹਰ ਘੱਟ ਜਿੱਦਾਂ ਜਾਂਦੀ ਸੀ।
ਕਤਲ ਦੀ ਇਹ ਵੱਡੀ ਵਾਰਦਾਤ ਕਪੂਰਥਲਾ ਤੋਂ ਸਾਹਮਣੇ ਆਈ ਹੈ, ਜਿਸ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। ਵਾਰਦਾਤ ਤੋਂ ਬਾਅਦ ਮੌਕੇ ਤੇ ਪੁਲਿਸ ਦਾ ਆਖਰ ਕਤਲ ਦੀ ਇਸ ਵਾਰਦਾਤ ਤੇ ਕੀ ਬਿਆਨ ਸਾਹਮਣੇ ਆਇਆ ਹੈ, ਹੁਣ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇਤਲਾਹ ਮਿਲੀ ਸੀਗੀ ਕਿ ਆਹ ਜਿਹੜਾ ਮੁਹੱਲਾ ਹੈਗਾ ਆ, ਇੱਥੇ ਕਿਸੇ ਘਰ ਦੇ ਅੰਦਰ ਵੜ ਕੇ ਫਾਇਰ ਹੋਇਆ ਤੇ ਮੌਕੇ ਤੇ ਜਿਹੜੇ ਹੈਗੇ SHO city ਤੇ ਮੈਂ ਜਿਹੜਾ ਹੈਗਾ DSP Kapurthala ਇੱਥੇ ਮੌਕੇ ਤੇ ਪਹੁੰਚੇ ਸੀਗੇ ਤੇ ਜਿੱਥੋਂ ਸਾਨੂੰ ਪਤਾ ਲੱਗਿਆ ਕਿ ਜਿਹੜਾ ਇੱਥੇ ਇੱਕ ਲੜਕੀ ਹੈਗੀ ਹੈ ਹੇਮਪ੍ਰੀਤ ਕੌਰ ਉਰਫ ਹੇਮਾ, ਉਹ ਅੰਦਰ ਘਰ ਦੇ ਵਿੱਚ ਇਕੱਲੀ ਸੀਗੀ ਤੇ ਦੋ ਅਣਪਛਾਤੇ ਬੰਦੇ ਮੋਟਰਸਾਈਕਲ ਤੇ ਆਏ ਸੀਗੇ ਤੇ ਉਹਨਾਂ ਨੂੰ ਇੱਕ ਬੰਦਾ ਅੰਦਰ ਵੜ ਕੇ ਤੇ ਗੋਲੀ ਮਾਰ ਕੇ ਉੱਥੋਂ। ਲੜਕੀ ਹੇਮਪ੍ਰੀਤ ਕੌਰ ਹੈਗੀ ਹੈ, ਇਹ ਵਾਈਫ ਆਫ ਪਰਮਿੰਦਰ ਸਿੰਘ ਹੈਗੀ ਹੈ ਤੇ ਡਾਈਵੋਰਸੀ ਹੈਗੀ ਹੈ। ਇਹਦੀ ਉਮਰ 40 ਇਅਰਸ ਦੀ ਹੈਗੀ ਹੈ ਤੇ ਬਾਕੀ FIR ਆਪਾਂ ਦਰਜ ਕਰ ਰਹੇ ਤੇ ਇਨਵੈਸਟੀਗੇਸ਼ਨ।
ਆਖਰ ਕਾਤਲ ਕੌਣ ਨੇ, ਕਿਉਂ ਕੁੜੀ ਨੂੰ ਬੇਰਹਿਮੀ ਨਾਲ ਮਾਰਿਆ ਗਿਆ? ਅਜਿਹੇ ਕਈ ਸਵਾਲ ਨੇ ਜਿਨ੍ਹਾਂ ਦਾ ਜਵਾਬ ਪੁਲਿਸ ਜਾਂਚ ਤੋਂ ਬਾਅਦ ਹੀ ਮਿਲ ਸਕੇਗਾ, ਪਰ ਸਾਹਮਣੇ ਆਈ ਕਤਲ ਦੀ ਇਸ ਵਾਰਦਾਤ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। Bureau report, Jagbani TV.